ਕਹਿੰਦੇ ਨੇ ਕਿ ਇੱਕ ਪਲ ਦੀ ਅਣਗਹਿਲੀ ਨੇ ਪਰਿਵਾਰ ਦੀ ਸਾਰੀ ਜਮ੍ਹਾਂ ਪੂੰਜੀ ਨਹਿਰ ਦੇ ਵਿੱਚ ਵਹਾ ਦਿੱਤੀ। ਸੋਨੇ ਵਰਗੀਆਂ ਕੀਮਤੀ ਚੀਜ਼ਾਂ ਨੂੰ ਸੁਰੱਖਿਅਤ ਰੱਖਣਾ ਕਿੰਨਾ ਜ਼ਰੂਰੀ ਹੈ, ਇਹ ਘਟਨਾ ਸਬਕ ਦਿੰਦੀ ਹੈ। ਤੇਜ਼ ਵਹਾਅ ਵਾਲੀ ਨਹਿਰ ਦੇ ਵਿੱਚ ਸੋਨਾ ਗੁਆਉਣ ਵਾਲੇ ਪਰਿਵਾਰ ਦੀ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ, ਯਾਰ ਇਹ ਤਾਂ ਹੱਦ ਹੋ ਗਈ। ਪਰ ਸੱਚਾਈ ਤਾਂ ਇਹ ਹੈ ਕਿ ਅਜਿਹੀਆਂ ਘਟਨਾਵਾਂ ਅਕਸਰ ਹੀ ਹੁੰਦੀਆਂ ਨੇ। ਧਾਰਮਿਕ ਸਮੱਗਰੀ ਜਲ ਪ੍ਰਵਾਹ ਕਰਨਾ ਪੰਜਾਬ ਦੀ ਸੰਸਕ੍ਰਿਤੀ ਦਾ ਹਿੱਸਾ ਹੈ, ਪਰ ਇਸ ਦੌਰਾਨ ਕੀਮਤੀ ਸਮਾਨ ਨੂੰ ਸੁਰੱਖਿਅਤ ਰੱਖਣਾ ਨਾ ਭੁੱਲੋ। ਬੈਗ ਦੀ ਜਾਂਚ ਕਰ ਲਓ, ਕਿਤੇ ਸੋਨੇ ਦੀ ਥਾਂ ਤੇ ਸਿਰਫ ਸਮੱਗਰੀ ਹੀ ਨਹਿਰ ਦੇ ਵਿੱਚ ਸੁੱਟ ਰਹੇ ਹੋ ਕਿ ਨਹੀਂ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਪਟਿਆਲਾ ਦੇ ਰਾਜਪੁਰਾ ਰੋਡ ਤੇ ਸਥਿਤ ਗੰਡਾ ਖੇੜੀ ਭਾਖੜਾ ਨਹਿਰ ਦੇ ਵਿੱਚ ਇੱਕ ਪਰਿਵਾਰ ਦੇ ਕੋਲੋਂ ਗਲਤੀ ਦੇ ਨਾਲ ਲੱਖਾਂ ਰੁਪਇਆਂ ਦਾ ਸੋਨਾ ਜਲ ਪ੍ਰਵਾਹ ਹੋ ਗਿਆ। ਦਰਅਸਲ ਇਹ ਪਰਿਵਾਰ ਧਾਰਮਿਕ ਸਮੱਗਰੀ ਨੂੰ ਜਲ ਪ੍ਰਵਾਹ ਕਰਨ ਦੇ ਲਈ ਭਾਖੜਾ ਨਹਿਰ ਦੇ ਉੱਤੇ ਪਹੁੰਚਿਆ ਸੀ, ਪਰ ਧਾਰਮਿਕ ਸਮੱਗਰੀ ਨੂੰ ਜਲ ਪ੍ਰਵਾਹ ਕਰਦਿਆਂ ਉਹਨਾਂ ਦੇ ਕੋਲੋਂ ਇਹ ਭਾਣਾ ਵਾਪਰ ਗਿਆ ਤੇ ਇਸ ਪਰਿਵਾਰ ਦੀ ਗਲਤੀ ਦੇ ਕਰਕੇ ਲੱਖਾਂ ਰੁਪਇਆਂ ਦਾ ਸੋਨਾ ਉਹਨਾਂ ਦੇ ਹੱਥੋਂ ਹੀ ਜਲ ਪ੍ਰਵਾਹ ਹੋ ਜਾਂਦਾ ਹੈ, ਜਿਸ ਤੋਂ ਬਾਅਦ ਵਿੱਚ ਪਰਿਵਾਰ ਨੇ ਗੋਤਾਖੋਰਾਂ ਦੀ ਟੀਮ ਦੇ ਨਾਲ ਸੰਪਰਕ ਕੀਤਾ ਅਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਤੇ ਹੁਣ ਭਾਖੜਾ ਨਹਿਰ ਗੰਡਾ ਖੇੜੀ ਉੱਪਰ ਗੋਤਾਖੋਰਾਂ ਦੀ ਟੀਮ ਸੋਨਾ ਲੱਭਣ ਦੇ ਲਈ ਸਰਚ ਕਰ ਰਹੀ ਹੈ। ਗੋਤਾਖੋਰਾਂ ਨੇ ਦੱਸਿਆ ਕਿ ਅਸੀਂ ਸੋਨੇ ਨੂੰ ਲੱਭਣ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰਿਵਾਰ ਦੀ ਮਦਦ ਕਰਨਾ ਸਾਡਾ ਫਰਜ਼ ਹੈ, ਪਰ ਨਹਿਰ ਦਾ ਪਾਣੀ ਗੰਦਲਾ ਅਤੇ ਤੇਜ਼ ਵਹਾਅ ਵਾਲਾ ਹੋਣ ਦੇ ਕਾਰਨ ਸਰਚ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਆ ਰਹੀ ਹੈ। ਗੋਤਾਖੋਰਾਂ ਦੀ ਟੀਮ ਦਿਨ ਰਾਤ ਇੱਕ ਕਰਕੇ ਸੋਨੇ ਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੋਈ ਹੈ, ਪਰ ਹੁਣ ਤੱਕ ਸਫਲਤਾ ਉਹਨਾਂ ਨੂੰ ਨਹੀਂ ਮਿਲੀ ਹੈ। ਇਸ ਘਟਨਾ ਤੋਂ ਬਾਅਦ ਵਿੱਚ ਪਰਿਵਾਰ ਕਾਫੀ ਜ਼ਿਆਦਾ ਨਿਰਾਸ਼ਾ ਦੇ ਵਿੱਚ ਹੈ। ਪਰਿਵਾਰ ਦਾ ਲੱਖਾਂ ਰੁਪਇਆਂ ਦਾ ਸੋਨਾ ਇੱਕ ਛੋਟੀ ਜਿਹੀ ਗਲਤੀ ਕਰਕੇ ਉਹਨਾਂ ਦੇ ਹੀ ਹੱਥੋਂ ਜਲ ਪ੍ਰਵਾਹ ਹੋ ਗਿਆ ਤੇ ਜਿਸ ਨੂੰ ਲੱਭਣ ਦੇ ਲਈ ਪਰਿਵਾਰ ਕਾਫੀ ਜ਼ਿਆਦਾ ਕੋਸ਼ਿਸ਼ਾਂ ਵੀ ਕਰ ਰਿਹਾ ਹੈ। ਮੌਕੇ ਦੇ ਉੱਤੇ ਮੌਜੂਦ ਵਿਅਕਤੀ ਨੇ ਦੱਸਿਆ ਕਿ ਮੇਰੀ ਪਤਨੀ ਆਪਣੇ ਪੇਕੇ ਘਰ ਗਈ ਹੋਈ ਸੀ ਤੇ ਉੱਥੋਂ ਸੋਨਾ ਲੈ ਕੇ ਉਹ ਵਾਪਸ ਘਰ ਆ ਰਹੀ ਸੀ, ਤਾਂ ਜਿਸ ਦੇ ਕਰਕੇ ਨਹਿਰ ਦੇ ਵਿੱਚ ਧਾਰਮਿਕ ਸਮੱਗਰੀ ਨੂੰ ਜਲ ਪ੍ਰਵਾਹ ਵੀ ਕਰਨਾ ਸੀ ਤੇ ਇਸ ਦੌਰਾਨ ਬੱਚੇ ਕੋਲੋਂ ਗਲਤੀ ਦੇ ਨਾਲ ਉਹ ਬੈਗ ਵੀ ਨਹਿਰ ਦੇ ਵਿੱਚ ਰੁੜ ਗਿਆ, ਜਿਸ ਦੇ ਵਿੱਚ ਕੀਮਤੀ ਸਮਾਨ ਸੀ। ਪਰਿਵਾਰ ਦੀ ਹਾਲਤ ਦੇਖ ਕੇ ਹਰ ਕੋਈ ਦੁਖੀ ਹੈ। ਲੱਖਾਂ ਰੁਪਇਆਂ ਦੀ ਕੀਮਤ ਦਾ ਸੋਨਾ ਗੁਆਉਣਾ ਉਹਨਾਂ ਦੇ ਲਈ ਇੱਕ ਵੱਡਾ ਝਟਕਾ ਹੈ। ਪਰਿਵਾਰ ਦੇ ਇੱਕ ਮੈਂਬਰ ਨੇ ਕਿਹਾ ਕਿ ਇਹ ਸਾਡੀ ਜ਼ਿੰਦਗੀ ਦੀ ਪੂਰੀ ਕਮਾਈ ਸੀ, ਇੱਕ ਛੋਟੀ ਜਿਹੀ ਗਲਤੀ ਨੇ ਸਾਡਾ ਸਭ ਕੁਝ ਹੀ ਖੋਹ ਕੇ ਰੱਖ ਲਿਆ। ਪਰਿਵਾਰ ਨੇ ਪੁਲਿਸ ਅਤੇ ਗੋਤਾਖੋਰਾਂ ਤੋਂ ਸੋਨੇ ਨੂੰ ਜਲਦੀ ਤੋਂ ਜਲਦੀ ਲੱਭਣ ਦੀ ਅਪੀਲ ਕੀਤੀ ਹੈ। ਗੰਦਲੇ ਪਾਣੀ ਅਤੇ ਤੇਜ਼ ਵਹਾਅ ਦੇ ਵਿੱਚ ਸੋਨਾ ਲੱਭਣਾ ਗੋਤਾਖੋਰਾਂ ਦੇ ਲਈ ਸੂਈ ਨੂੰ ਤੂੜੀ ਦੇ ਵਿੱਚੋਂ ਲੱਭਣ ਵਰਗਾ ਹੈ। ਫਿਰ ਵੀ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ, ਸਲਾਮ ਹੈ ਉਹਨਾਂ ਦੀ ਮਿਹਨਤ ਨੂੰ। ਪਰ ਅਖੀਰ ਦੇ ਵਿੱਚ ਇਹ ਘਟਨਾ ਸਾਨੂੰ ਇਹੀ ਸਿਖਾਉਂਦੀ ਹੈ ਕਿ ਸਾਵਧਾਨੀ ਹੀ ਸਭ ਤੋਂ ਵੱਡੀ ਸੁਰੱਖਿਆ ਹੈ। ਪਰਿਵਾਰ ਦੀਆਂ ਕੋਸ਼ਿਸ਼ਾਂ ਜਾਰੀ ਨੇ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਗੋਤਾਖੋਰਾਂ ਨੂੰ ਜਲਦੀ ਹੀ ਸਫਲਤਾ ਮਿਲੇ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।